ਰਹਿ ਗਿਆ ਕੀ ਗੱਲ ਆਈਡੀ ਥਲੇ ਕਰਨਾ ਨਸ਼ਾ ਤਸਕਰ ਸੀ ਹਲੋ ਮਾਨਯੋਗ ਸੀਐਮ ਸਾਹਿਬ ਨੇ ਜਿਹੜਾ 1 ਮਾਰਚ ਤੋਂ ਯੋਧ ਨਸ਼ਾ ਵਿਰੁੱਧ ਸ਼ੁਰੂ ਕੀਤਾ ਹੈ ਉਹਦੇ ਤਹਿਤ ਤਰਨਤਨ ਪੁਲਿਸ ਵੱਲੋਂ ਨਿਰੰਤਰ ਹੀ ਨਸ਼ਾ ਸਮਗਲਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਉਸੇ ਲੜੀ ਦੇ ਤਹਿਤ ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸਗੀ ਕਿ ਭਈਆ ਫਲਾਣਾ ਚਮਕੌਰ ਸਿੰਘ ਉਸ ਚਮਕੂ ਜਿਹੜਾ ਕਿ ਨਸ਼ੇ ਦਾ ਕਾਰੋਬਾਰ ਕਰਦਾ ਹੈ ਇਹਦੇ ਖਿਲਾਫ ਨੋ ਤੋਂ ਵੱਧ ਪਰਚੇ ਦਰਜ ਆਏ ਜਦੋਂ ਇਹਦੀ ਪ੍ਰਾਪਰਟੀ ਦੀ ਜਾਂਚ ਕਰਵਾਈ ਗਈ ਤੇ ਇਹ ਪਤਾ ਲੱਗਿਆ ਕਿ ਬਈ ਇਹਨੇ ਜਿਹੜੀ ਸਰਕਾਰੀ ਜ਼ਮੀਨ ਹੈ ਸਰਕਾਰੀ ਜ਼ਮੀਨ ਤੇ ਅਨਸ਼ੇ ਦੇ ਪੈਸਿਆਂ ਦੇ ਮਕਾਨ ਬਣਾਇਆ ਸੀਗਾ ਉਸ ਤੋਂ ਬਾਅਦ ਤਹਿਸੀਲਦਾਰ ਸਾਹਿਬ ਪੱਟੀ ਨੇ ਆਪਣੇ ਤਹਿਸੀਲਦਾਰ ਸਾਹਿਬ ਪੱਟੀ ਨੇ ਕਾਨੂੰਨ ਅਨੁਸਾਰ ਕਾਰਵਾਈ ਕਰਦੇ ਹੋਏ ਇਹ ਪਾਇਆ ਗਿਆ ਕਿ ਵੀ ਜਿਹੜੀ ਨੇ ਨਸ਼ੇ ਦੀ ਕਮਾਈ ਤੋਂ ਪ੍ਰਾਪਰਟੀ ਬਣਾਈ ਹੈ ਇਹ ਨਜਾਇਜ਼ ਤੌਰ ਤੇ ਤੇ ਬਣੀ ਹੋਈ ਹੈ ਇਹ ਜਿਹੜੀ ਇਹਦੀ ਮਾਲਕੀ ਹੈ ਇਹ ਪੰਜਾਬ ਸਰਕਾਰ ਦੇ ਨਾਂ ਤੇ ਬੋਲਦੀ ਹੈ ਤੇ ਉਸੇ ਨਜਾਇਜ਼ ਕਬਜ਼ੇ ਨੂੰ ਛਡਾਉਣ ਲਈ ਤਹਿਸੀਲਦਾਰ ਸਾਹਿਬ ਨੇ ਸਾਡੇ ਤੋਂ ਸਿਕਿਉਰਿਟੀ ਦੀ ਮੰਗ ਕੀਤੀ ਸੀਗੀ ਤੇ ਅਸੀਂ ਸਿਕਿਉਰਿਟੀ ਪ੍ਰੋਵਾਈਡ ਕੀਤੀ ਤੇ ਅੱਜ ਜਿਹੜਾ ਇਹ ਮਕਾਨ ਹੈ ਇੱਥੇ ਨਜਾਇਜ਼ ਤੌਰ ਤੇ ਜਿਹੜਾ ਬਣਿਆ ਸੀਗੇ ਨੂੰ ਢਾਇਆ ਗਿਆ ਹੈ ਕਿੰਨੀ ਕੁਆਂਟੀਟੀ ਰਹੀ ਹੈ ਜੀ ਕਿ ਮੈਕਸਿਮਮ ਕੁਆਂਟੀਟੀ ਰਹੀ ਹੈ ਇਹਦੇ ਇਹਦੇ ਖਿਲਾਫ ਕਮਰਸ਼ੀਅਲ ਦੇ ਪਰਚੇ ਦਰਜਾਂ ਟੋਟਲ 9 9 ਐਫਆਈਆ ਦੇ ਖਿਲਾਫ ਦਰਜ ਹੈ ਤੇ ਤਰ੍ਹਾਂ ਤਰ੍ਹਾਂ ਦੀਆਂ ਪੁਲਿਸ ਇਸ ਤੋਂ ਇਲਾਵਾ ਜਿਹੜੀ ਕਿ ਇੱਕ ਮਾਰਚ ਤੋਂ ਲੈ ਕੇ ਹੁਣ ਤੱਕ 13 ਕਰੋੜ ਦੀ ਵੱਡੇ ਸਮਗਲਰਾਂ ਦੀ ਪ੍ਰਾਪਰਟੀ ਵੀ ਜਿਹੜੀ ਕਿ 68 ਐਫ ਦੇ ਤਹਿਤ ਫ੍ਰੀਜ਼ ਕਰ ਚੁੱਕੀ ਹੈ ਇਸ ਤੋਂ ਇਲਾਵਾ ਦੱਸ ਦਈਏ ਕਿ ਪਿਛਲੇ ਸਮੇਂ ਦੌਰਾਨ ਜਿਹੜਾ ਇੱਕ ਕਾਫੀ ਵੱਡਾ ਸਮਗਲਰ ਅਮਰ ਜੋਧਾ ਉਹਨੂੰ ਵੀ 85 ਕਿਲੋ ਹੀਰੋਇਨ ਦੇ ਨਾਲ ਜਿਹੜਾ ਹੈ ਕਿ ਤਰ੍ਹਾਂ ਤਰ੍ਹਾਂ ਦੀ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀਗਾ ਤੇ ਸਾਡੀ ਜਿਹੜੀ ਇਹ ਮੁਹਿੰਮ ਇਦਾਂ ਆਪਾਂ ਜਿਹੜਾ ਆਪਾਂ ਟੀਚਾ ਕੀਤਾ ਹੈ ਕਿ ਵੀ ਆਪਾਂ ਨਸ਼ਾ ਮੁਕਤ ਪੰਜਾਬ ਨਸ਼ਾ ਮੁਕਤ ਸਤਨ ਬਣਾਉਣਾ ਹੈ ਉਹਦੇ ਤਹਿਤ ਅਸੀਂ ਨਿਰੰਤਰ ਕਾਰਵਾਈ ਜਿਹੜੀ ਹੈ ਕਰਦੇ ਕਰਦੇ ਰਵਾਂਗੇ। ਇਹ ਇਹ ਨਜਾਇਜ਼ ਪ੍ਰਾਪਰਟੀ ਹੀ ਤਾਂ ਟਾਂਟਾਈ ਗਈ ਹੈ ਜਾਂ ਇਹ ਨਸ਼ਾ ਤੱਕੀ ਦੇਖੋ ਜੀ ਆ ਪ੍ਰਾਪਰਟੀ ਜਿਹੜੀ ਸੀਗੀ ਨਜਾਇਜ਼ ਤੌਰ ਤੇ ਬਣੀ ਹੋਈ ਸੀਗੀ ਉਸ ਤੋਂ ਇਲਾਵਾ ਨਾਲ ਹੀ ਇਹ ਵੀ ਦੱਸ ਦਈਏ ਕਿ ਬਈ ਇਸ ਤੇ ਸਮਗਲਿੰਗ ਦੇ ਪਰਚੇ ਵੀ ਦਰ ਸੀਗੇ ਤੇ ਦੋਵੇਂ ਹੀ ਗੱਲਾਂ ਸੀਗੀਆਂ। ਬਿਲਕੁਲ ਇਹ ਸਨ ਪਰਚੇ ਅਸੀਂ ਜੀ ਫਰੀਜ਼ ਵੀ ਦੇਖੋ ਜੀ ਹੁਣ ਤੱਕ 13 ਕਰੋੜ ਦੀ ਅਸੀਂ 2 ਮਹੀਨੇ ਦੌਰਾਨ ਅਸੀਂ ਤੋਂ ਪ੍ਰਪਰਟੀ ਫਰੀਜ਼ ਕਰਾ ਚੁੱਕੇ ਹਾਂ ਜਿਹੜੇ ਕਿ ਕਮਰਸ਼ੀਅਲ ਕੇਸਾਂ ਦੇ ਵਿੱਚ ਬੰਦੇ ਫੜੇ ਗਏ ਸੀਗੇ ਅੱਜ ਇਹੀ ਕੱਢ ਆਇਆ ਜਾ ਰਿਹਾ ਜੀ ਤੇ ਬਾਕੀ ਆਉਣ ਵਾਲੇ ਸਮਾਂ ਚ ਹੋਰ ਪ੍ਰਪਰਟੀ ਆਇਡੈਂਟੀਫਾਈ ਕਰਕੇ ਜਿਹੜੇ ਨਜਾਇਜ਼ ਤੌਰ ਤੇ ਬਣੀ ਹੈ ਉਹ ਜਦੋਂ ਸਾਨੂੰ ਸਿਕਿਉਰਿਟੀ ਦੀ ਲੋਡ ਡਿਮਾਂਡ ਕੀਤੀ ਜਾਵੇਗੀ ਅਸੀਂ ਪ੍ਰੋਵਾਈਡ ਕਰਾਂਗੇ ਚੰਕੌਰ ਸਿੰਘ ਜੇਲ੍ਹ ਚ ਹੈ